ਸੱਚ ਦੀ ਪਰਵਾਜ਼, ਹੱਕ ਦੀ ਆਵਾਜ਼। ਹਫ਼ਤਾਵਾਰੀ ਪੰਜਾਬੀ ਅਖਬਾਰ ਜ਼ਿਕਰ ਪੰਜਾਬ, ਜ਼ਿਕਰ ਪੰਜਾਬ, ਜ਼ਿਕਰ ਪੰਜਾਬ।
ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। आज क्या है? भारत बंद है। आज क्या है? आज क्या है? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, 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 ਜਿੰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। आज क्या है? भारत बंद है। आज क्या है? आज क्या है? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, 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 ਜਿੰਦਾਬਾਦ।
ਬਜਾਜ ਐਂਡ ਸੰਸ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
अच्छा, मेरे मुंह पर आज जो किसी की जेब में पैसे होंगे तो बाजार चलेगा, किसी की जब जेब में पैसे नहीं होंगे तो बाजार भी नहीं चलेगा। तो इस दिन, एक दिन के लिए वो सभी बाजार वालों ने इसकी हिमायत की है और सभी ने हिमायत की है। और मैं ये आपको ये संदेश देना चाहता हूँ कि आप अपना एका बनाए रखें। पहले जो
ਅੱਜ ਦੇਸ਼ ਦੇ ਸਾਢੇ ਪੰਜ ਸੌ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਮੋਦੀ ਸਰਕਾਰ ਨੇ ਧੱਕੇ ਦੇ ਨਾਲ ਗੈਰ ਕਾਨੂੰਨੀ ਤੌਰ ਤੇ ਪੰਜ ਕਾਲੇ ਕਾਨੂੰਨ ਬਣਾਏ ਨੇ, ਜਿਨ੍ਹਾਂ ਚੋਂ ਤਿੰਨ ਕਾਨੂੰਨ ਨੇ ਜਿਹੜੇ ਕਿਸਾਨੀ ਨਾਲ ਸੰਬੰਧਿਤ ਨੇ, ਇੱਕ ਵੀਹ ਸੌ ਵੀਹ ਆਪਣਾ ਇਲੈਕਟ੍ਰਿਸਿਟੀ ਦਾ ਬਿੱਲ ਹੈ ਤੇ ਇੱਕ ਕਾਨੂੰਨ ਹੈ ਜਿਹੜਾ ਉਹ ਹੈ ਪਰਾਲੀ ਨਾਲ ਸੰਬੰਧਿਤ, ਜਿਹਦੇ 'ਚ ਜੇ ਕੋਈ ਪਰਾਲੀ ਜਲਾਉਂਦਾ ਤਾਂ ਉਹਨੂੰ ਪੰਜ ਸਾਲ ਦੀ ਸਜ਼ਾ ਤੇ ਇੱਕ ਕਰੋੜ ਰੁਪਈਆ ਜੁਰਮਾਨਾ ਹੈ। ਉਹਨੂੰ ਰੱਦ ਕਰਾਉਣ ਦੇ ਲਈ ਦੇਸ਼ ਦੀਆਂ ਸਮੁੱਚੀਆਂ ਟਰੇਡ ਯੂਨੀਅਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੈ। ਇਹ ਜਿਹੜਾ ਘੋਲ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹ ਸ਼ਾਇਦ ਪੰਜਾਬ ਦੇ ਕਿਸਾਨਾਂ ਦਾ ਘੋਲ ਹੈ, ਅੱਜ ਉਹ ਪੰਜਾਬ ਦੇ ਕਿਸਾਨਾਂ ਦਾ ਨਹੀਂ ਬਲਕਿ ਪੂਰੀ ਦੁਨੀਆ ਦਾ ਘੋਲ ਬਣ ਚੁੱਕਿਆ ਹੈ ਤੇ ਇੱਕ ਨਵਾਂ ਇਤਿਹਾਸ ਸਿਰਜ ਰਿਹਾ ਹੈ। ਅੱਜ ਸਾਰੇ ਦੇਸ਼ ਦਾ ਕਿਸਾਨ, ਸਾਰੇ ਦੇਸ਼ ਦਾ ਮਜ਼ਦੂਰ, ਸਾਰੇ ਦੇਸ਼ ਦੇ ਵਪਾਰੀ, ਸਾਰੇ ਦੇਸ਼ ਦੀਆਂ ਟਰੇਡ ਯੂਨੀਅਨਾਂ ਅੱਜ ਇਸ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਇਸ ਸੰਘਰਸ਼ ਨੇ ਇੱਕ ਨਵਾਂ ਇਤਿਹਾਸ ਸਿਰਜਿਆ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਐਨ ਇੱਕ ਦਿਨ ਦੇ ਲਈ ਲੋਕ ਕਿਤੇ ਇਕੱਠੇ ਹੋਏ ਹੋਣਗੇ, ਦੋ ਦਿਨ ਲਈ ਇਕੱਠੇ ਹੋਏ ਹੋਣਗੇ, ਪਰ ਅੱਜ ਤੇਰਾਂ ਦਿਨ ਹੋ ਗਏ ਲੋਕਾਂ ਨੂੰ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਲੱਖਾਂ ਦੀ ਗਿਣਤੀ 'ਚ ਖੜ੍ਹੇ ਨੇ ਇਕੱਠੇ ਹੋ ਕੇ, ਤੇ ਕੋਈ ਕਿਸੇ ਕਿਸਮ ਦੀ ਹਿੰਸਾ ਨਹੀਂ ਉੱਥੇ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਧਰਮ ਨਹੀਂ, ਸਿਰਫ ਇੱਕੋ ਹੀ ਧਰਮ ਹੈ ਲੋਕਾਂ ਦਾ, ਉਹ ਹੈ ਕਿਸਾਨੀ। ਅੰਬਾਨੀਆਂ ਅਡਾਨੀਆਂ ਦੇ ਖਿਲਾਫ ਅੱਜ ਉਹ ਲੋਕ ਸੰਘਰਸ਼ ਕਰ ਰਹੇ ਨੇ। ਪੂਰੀ ਦੁਨੀਆ ਦੇ ਲੋਕਾਂ ਦੀ, ਜਿਹੜੇ ਅਗਾਂਹ ਵਧੂ ਲੋਕ ਨੇ, ਉਹਨਾਂ ਦੀ ਇਸ ਘੋਲ ਨੂੰ ਹਮਾਇਤ ਹੈ। ਅੱਜ ਜਿਹੜੀ ਸਿੱਧੀ ਲੜਾਈ ਹੈ ਅੰਬਾਨੀਆਂ ਅਡਾਨੀਆਂ ਤੇ ਮਿਹਨਤ ਕਰਨ ਵਾਲੇ ਲੋਕਾਂ ਦੇ ਵਿੱਚ, ਤੇ ਇਹ ਜਿੱਤਣਾ ਬਹੁਤ ਜ਼ਰੂਰੀ ਹੈ। ਤੇ ਇਹ ਕਿਸੇ ਹਾਲਤ 'ਚ ਹੋ ਨਹੀਂ ਸੀ ਸਕਦਾ ਵੀ ਸੀਟੀਯੂ ਪੰਜਾਬ ਅੱਜ ਦੇ ਕਿਸਾਨਾਂ ਦੇ ਨਾਲ ਜਾਂ ਅੱਜ ਜਿਹੜਾ ਉਹ ਸੱਦਾ ਉਹਦੇ ਹੱਕ 'ਚ ਨਾ ਖੜੀ ਹੋਵੇ। ਇਸ ਲਈ ਅੱਜ ਅਸੀਂ ਪੂਰਨ ਤੌਰ ਤੇ ਉਸ ਸੰਘਰਸ਼ ਦੀ ਹਮਾਇਤ ਕਰ ਰਹੇ ਹਾਂ। ਅੱਜ ਅਸੀਂ ਇੱਥੇ ਲਾਲ ਝੰਡਾ ਬਜਾਜ ਸਨ ਮਜ਼ਦੂਰ ਯੂਨੀਅਨ, ਲਾਲ ਝੰਡਾ ਹੌਜਰੀ ਮਜ਼ਦੂਰ ਯੂਨੀਅਨ, ਲਾਲ ਝੰਡਾ ਹੀਰੋ ਸਾਈਕਲ ਮਜ਼ਦੂਰ ਯੂਨੀਅਨ, ਸਾਰੇ ਸਾਥੀ ਇਕੱਠੇ ਹੋ ਕੇ ਫੋਕਲ ਪੁਆਇੰਟ ਦੇ ਵਿੱਚ ਰੈਲੀ ਕਰਕੇ ਉਹ ਕਿਸਾਨਾਂ ਦਾ ਸਾਥ ਦੇ ਰਹੇ ਹਾਂ ਤੇ ਉਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਇਹ ਘੋਲ ਨੂੰ ਜਿੱਤਣਾ ਇਕੱਲਾ ਕਿਸਾਨਾਂ ਦਾ ਹੀ ਨਹੀਂ ਬਲਕਿ ਹਰ ਦੇਸ਼ ਵਾਸੀ ਦਾ ਇਹ ਅੱਜ ਫਰਜ਼ ਹੈ, ਇਹ ਧਰਮ ਹੈ, ਕਿਉਂਕਿ ਜੇ ਇਹਨੂੰ ਨਾ ਜਿੱਤਿਆ ਗਿਆ ਤਾਂ ਜਿਹੜਾ ਦੇਸ਼ ਦੀ ਹਾਲਤ ਹੈ ਉਹ ਇਹੋ ਜਿਹੀ ਨਹੀਂ ਰਹੂ, ਦੇਸ਼ ਮੁੜ ਕੇ ਗੁਲਾਮੀ ਵੱਲ ਵਧੂਗਾ, ਲੋਕਾਂ ਦਾ ਜਿਹੜਾ ਜੀਵਨ ਹੈ ਉਹ ਬਹੁਤ ਹੀ ਨਿਘਾਰ ਵੱਲ ਚਲਾ ਜਾਊਗਾ। ਇਸ ਲਈ ਅੱਜ ਅਸੀਂ ਪੂਰਨ ਤੌਰ ਤੇ ਕਿਸਾਨੀ ਸੰਘਰਸ਼ ਦੀ ਹਮਾਇਤ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਵੀ ਜਿਵੇਂ ਕਿਸਾਨੀ ਸੰਘਰਸ਼ ਪੂਰੀ ਚਰਮ ਸੀਮਾ ਤੇ ਪਹੁੰਚਿਆ, ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਦੂਰ ਸੰਘਰਸ਼ ਵੀ, ਕਿਉਂਕਿ ਮਜ਼ਦੂਰਾਂ ਦੇ ਜਿਹੜੇ ਕਾਨੂੰਨ ਨੇ ਮਜ਼ਦੂਰਾਂ ਦੇ ਖਿਲਾਫ ਵੀ ਉਹਨਾਂ ਨੇ ਉਸੇ ਤਰੀਕੇ ਦੇ ਨਾਲ ਤਿੰਨ ਕੋਡ ਬਿੱਲਾਂ ਦੇ ਵਿੱਚ ਚੁਤਾਲੀ ਕਾਨੂੰਨਾਂ ਨੂੰ ਬਦਲ ਦਿੱਤਾ ਤੇ ਮਜ਼ਦੂਰਾਂ ਦੇ ਜਿਹੜੇ ਮਿਨੀਮਮ 'ਚ ਵਾਧਾ ਉਹ ਵੀ ਨਹੀਂ ਦੇ ਰਹੇ। ਅਸੀਂ ਇਸ ਸੰਘਰਸ਼ ਨੂੰ ਵੀ ਅੱਗੇ ਲੈ ਕੇ ਜਾਵਾਂਗੇ।
ਅੱਜ ਦਾ ਇਹ ਅੰਦੋਲਨ ਜਿਹੜਾ ਅਸੀਂ ਭਾਰਤ ਵਰਸ਼ ਦੇ ਜਿੰਨੇ ਕਿਸਾਨ ਆਪਣੀ ਹੱਕਾਂ ਦੀ ਲੜਾਈ ਲੜ ਰਹੇ ਆ, ਉਹ ਕਾਲੇ ਕਾਨੂੰਨ ਜਿਨ੍ਹਾਂ ਨਾਲ ਉਹਨਾਂ ਦਾ ਭਵਿੱਖ ਤਬਾਹ ਹੋਣਾ, ਜਿਨ੍ਹਾਂ ਨੇ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਕੋਲ ਚਲੇ ਜਾਣੀਆਂ, ਇਹੋ ਜਿਹਾ ਕਾਨੂੰਨ ਅਸੀਂ ਕਦੀ ਨਹੀਂ ਦੇਖਿਆ ਵੀ ਪਰਾਲੀ ਸਾੜਨ ਦੇ ਨਾਲ ਕਿੰਨਾ ਪ੍ਰਦੂਸ਼ਣ ਹੁੰਦਾ, ਪਰ ਕਰੋੜ ਇੱਕ ਰੁਪਈਆ ਜੁਰਮਾਨਾ ਲੱਗੇਗਾ। ਅੱਜ ਜਿਹੜੇ ਕਿਸਾਨ ਬਾਰਾਂ ਦਿਨ ਤੋਂ ਦਿੱਲੀ ਦੇ ਵਿੱਚ ਬੈਠੇ ਆ, ਕੜਕਦੀ ਰਾਤ ਦੇ ਉੱਤੇ ਸੜਕਾਂ ਦੇ ਉੱਤੇ ਸੁੱਤੇ ਆ, ਉਹਨਾਂ ਦਾ ਜੋ ਸੰਘਰਸ਼ ਆ ਪੂਰੇ ਦੇਸ਼ ਦੀ ਜਨਤਾ ਜਿਹੜੀ ਆ ਉਹਦਾ ਸਮਰਥਨ ਕਰ ਰਹੀ ਆ। ਮੋਦੀ ਸਰਕਾਰ ਦੀਆਂ ਕਾਰਪੋਰੇਟ ਪੱਖੀ ਘਰਾਣੇ ਜਿਹੜੇ ਆ ਉਹਨਾਂ ਦੇ ਉਹਨਾਂ ਦੇ ਹਿੱਤਾਂ ਦੀ ਪੂਰਤੀ ਕਰਨ ਵਾਸਤੇ ਅੱਜ ਪੂਰੇ ਦੇਸ਼ ਦੇ ਲੋਕਾਂ ਦਾ ਰੁਜ਼ਗਾਰ ਖੋਇਆ ਜਾ ਰਿਹਾ, ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਅਤੇ ਇਹਦੇ ਤੋਂ ਇਲਾਵਾ ਅੱਜ ਉਹ ਜਿਹੜੇ ਅੰਦੋਲਨ ਕਰ ਰਹੇ ਆ, ਅਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਬੈਠੇ ਹਾਂ। ਅਸੀਂ ਆਸ ਕਰਦੇ ਹਾਂ ਕਿ ਉਹ ਦ੍ਰਿੜ ਨਿਸ਼ਚੇ ਵਾਲੇ ਜਿਹੜੇ ਸਾਥੀ ਆ ਉਹ ਜਿੱਤ ਹਾਸਲ ਕਰਕੇ ਆਏਂਗੇ ਆਉਣਗੇ, ਅਸੀਂ ਉਹਨਾਂ ਦੇ ਨਾਲ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨੋਂ।
ਲੁਧਿਆਣਾ ਤੋਂ ਗੁਰਮੀਤ ਨਿੱਜਰ ਦੀ ਰਿਪੋਰਟ, ਕੈਮਰਾਮੈਨ ਅਮਨਦੀਪ ਦੇ ਨਾਲ Fox dot Punjabi, your city your news.